ਓਮ ਸ਼ਾਂਤੀ। ਅੱਜ ਦਾ ਪਰਮਾਤਮ ਵਰਦਾਨ ਸੁਣਦੇ ਹਾਂ। ਵਰਦਾਨ ਹੈ, ਸਿੱਧੀ ਨੂੰ ਸਵੀਕਾਰ ਕਰਨ ਦੀ ਬਜਾਏ ਸਿੱਧੀ ਦਾ ਪ੍ਰਤੱਖ ਸਬੂਤ ਦਿਖਾਉਣ ਵਾਲੇ ਸ਼ਕਤੀਸ਼ਾਲੀ ਆਤਮਾ ਭਵ। ਸਿੱਧੀ ਨੂੰ ਸਵੀਕਾਰ ਕਰਨ ਦੀ ਬਜਾਏ ਸਿੱਧੀ ਦਾ ਪ੍ਰਤੱਖ ਸਬੂਤ ਦਿਖਾਉਣ ਵਾਲੇ ਸ਼ਕਤੀਸ਼ਾਲੀ ਆਤਮਾ ਭਵ। ਹੁਣ ਆਪਾਂ ਸਭ ਦੇ ਸਿੱਧੀ ਦਾ ਪ੍ਰਤੱਖ ਰੂਪ ਦਿਖਾਈ ਦੇਣਾ ਹੈ। ਹੁਣ ਆਪਾਂ ਸਭ ਨੂੰ ਸਿੱਧੀ ਦਾ ਪ੍ਰਤੱਖ ਰੂਪ ਦਿਖਾਈ ਦੇਣਾ ਹੈ। ਕੋਈ ਵੀ ਵਿਗੜਿਆ ਹੋਇਆ ਕੰਮ ਵੀ ਤੁਹਾਡੀ ਦ੍ਰਿਸ਼ਟੀ ਨਾਲ, ਤੁਹਾਡੇ ਸਹਿਯੋਗ ਨਾਲ ਸਹਿਜ ਹੱਲ ਹੋਏਗਾ। ਕੋਈ ਸਿੱਧੀ ਦੇ ਰੂਪ ਵਿੱਚ ਤੁਸੀਂ ਲੋਕ ਨਹੀਂ ਕਹੋਗੇ ਕਿ ਹਾਂ ਇਹ ਹੋ ਜਾਏਗਾ, ਪਰੰਤੂ ਤੁਹਾਡੇ ਡਾਇਰੈਕਸ਼ਨ ਸਵਤः ਸਿੱਧੀ ਪ੍ਰਾਪਤ ਕਰਾਉਣਗੇ। ਤਾਂ ਹੀ ਪ੍ਰਜਾ ਜਲਦੀ ਜਲਦੀ ਬਣੇਗੀ, ਉਹ ਸਭ ਤਰਫ ਤੋਂ ਨਿਕਲ ਕੇ ਤੁਹਾਡੀ ਤਰਫ ਨੂੰ ਆਉਣਗੇ। ਇਹ ਸਿੱਧੀ ਦਾ ਪਾਠ ਹੁਣ ਵੀ ਚੱਲੇਗਾ, ਪਰੰਤੂ ਪਹਿਲਾਂ ਇੰਨੇ ਸ਼ਕਤੀਸ਼ਾਲੀ ਬਣੋ ਜੋ ਸਿੱਧੀ ਨੂੰ ਸਵੀਕਾਰ ਨਾ ਕਰੋ, ਤਾਂ ਹੀ ਪ੍ਰਤੱਖਤਾ ਹੋਊਗੀ। ਕਿਉਂਕਿ ਅਸੀਂ ਜਦੋਂ ਕਿਸੇ ਚੀਜ਼ ਨੂੰ ਐਕਸੈਪਟ ਕਰ ਲੈਂਦੇ ਹਾਂ ਤਾਂ ਉਸ ਚੀਜ਼ ਦਾ ਜਦੋਂ ਸਾਡੇ ਅੰਦਰ ਅਭਿਮਾਨ ਆਉਂਦਾ ਹੈ ਤਾਂ ਪਰਮਾਤਮਾ ਦੀ ਦਿੱਤੀ ਹੋਈ ਗੋਡ ਗਿਫਟ ਉਹ ਸਾਡੇ ਅੰਦਰ ਖਤਮ ਹੋ ਜਾਂਦੀ ਹੈ। ਅਤੇ ਪਰਮਾਤਮਾ ਸਾਨੂੰ ਅੱਜ ਸਿੱਖਿਆ ਦਿੰਦੇ ਨੇ ਕਿ ਸਿੱਧੀ ਨੂੰ ਪ੍ਰਾਪਤ ਕਰਨ ਦੇ ਲਈ ਪਰਮਾਤਮਾ ਕਹਿੰਦੇ ਨੇ ਕਿ ਸਾਨੂੰ ਬੇਸ਼ੱਕ ਕਿੰਨੀ ਵੀ ਸਿੱਧੀਆਂ ਪ੍ਰਾਪਤ ਹੋਣ, ਪਰੰਤੂ ਕਦੀ ਮਨ 'ਚ ਇਹ ਨਾ ਲਿਆਓ ਕਿ ਦੇਖੋ ਜੀ ਮੈਂ ਜੋ ਸੋਚਿਆ ਮੈਨੂੰ ਉਹੀ ਕੁਛ ਮਿਲਿਆ, ਮੈਨੂੰ ਪਰਮਾਤਮਾ ਨੇ ਵਰਦਾਨ ਦਿੱਤਾ ਹੈ। ਪਰੰਤੂ ਇਹ ਦੇਣ ਕਿਸ ਦੀ ਹੈ? ਸਰਵ ਸ਼ਕਤੀਵਾਨ ਪਰਮਾਤਮਾ ਪਿਤਾ ਦੀ, ਜਿਸ ਨੇ ਸਾਨੂੰ ਸੰਸਾਰ ਵਿੱਚੋਂ ਚੁਣਿਆ ਔਰ ਚੁਣ ਕੇ ਸਾਡੇ ਅੰਦਰ ਉਹਨਾਂ ਨੇ ਬਹੁਤ ਵੱਡਾ ਗੁਣ ਸਾਡੇ ਜੀਵਨ ਦੇ ਵਿੱਚ ਭਰਿਆ। ਪਰ ਇਸ ਪਰਮਾਤਮਾ ਦੀ ਦਿੱਤੀ ਹੋਈ ਸੌਗਾਤ ਨੂੰ, ਇਸ ਗਿਫਟ ਨੂੰ ਸਹੀ ਤਰੀਕੇ ਨਾਲ ਸਹੀ ਸਮੇਂ 'ਤੇ ਜਦੋਂ ਯੂਜ਼ ਕਰਦੇ ਹਾਂ ਤੇ ਦਿਨ ਦੁਗਣੀ ਰਾਤ ਚੌਗੁਣੀ ਵੱਧਦੀ ਜਾਂਦੀ ਹੈ। ਤੇ ਇਸ ਲਈ ਸਾਡੇ ਜੀਵਨ ਦੇ ਵਿੱਚ ਪਰਮਾਤਮਾ ਸਾਨੂੰ ਕਹਿੰਦੇ ਨੇ ਹੋਰ ਵੀ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੇ ਗੁਣ ਕਲਾਵਾਂ ਆਉਂਦੀਆਂ ਨੇ, ਪਰੰਤੂ ਕਦੀ ਵੀ ਸਾਨੂੰ ਜੀਵਨ ਦੇ ਵਿੱਚ ਆਪਣੀ ਗੁਣ ਕਲਾ ਦਾ ਅਭਿਮਾਨ ਨਹੀਂ ਰੱਖਣਾ ਚਾਹੀਦਾ। ਜਦੋਂ ਅਸੀਂ ਕਿਸੇ ਚੀਜ਼ ਦਾ ਅਭਿਮਾਨ ਰੱਖਦੇ ਹਾਂ ਤਾਂ ਗੁਣ ਔਰ ਕਲਾ ਉਹ ਸਾਡੇ ਜੀਵਨ ਦੇ ਵਿੱਚ ਖਤਮ ਹੋ ਜਾਂਦੀ ਹੈ। ਤੇ ਇਸ ਲਈ ਇਹਨੂੰ ਸਦਾ ਆਪਣੇ ਜੀਵਨ ਦੇ ਵਿੱਚ ਰੱਖਣ ਦੇ ਲਈ ਹਮੇਸ਼ਾ ਪਰਮਾਤਮਾ ਨੂੰ ਯਾਦ ਕਰੋ, ਉਹਦਾ ਦਿੱਤਾ ਉਹਨੂੰ ਸ਼ੁਕਰੀਆ ਕਰੋ, ਜਿਹਦੇ ਨਾਲ ਸਾਡੇ ਅੰਦਰ ਉਹ ਗੁਣ ਦੀ ਵਰਿੱਧੀ ਹੁੰਦੀ ਰਹੇ, ਉਹ ਸਾਡੇ ਨਾਲ ਨਾਲ ਅਨੇਕ ਆਤਮਾਵਾਂ ਦਾ ਵੀ ਭਲਾ ਅਤੇ ਕਲਿਆਣ ਹੁੰਦਾ ਰਹੇ। ਇਸ ਲਈ ਪਰਮਾਤਮਾ ਨੂੰ ਪ੍ਰਤੱਖ ਕਰਨ ਦੇ ਲਈ ਪਰਮਾਤਮਾ ਕਹਿੰਦਾ ਜਦੋਂ ਤੁਸੀਂ ਦਿੱਤੇ ਹੋਏ ਉਹਨਾਂ ਦੇ ਗੁਣ, ਕਲਾਵਾਂ ਅਤੇ ਸੰਸਕਾਰ ਨੂੰ ਯੂਜ਼ ਕਰਦੇ ਹਾਂ, ਉਹਨਾਂ ਦੇ ਦੁਆਰਾ ਹੀ ਅਸੀਂ ਸੰਸਾਰ ਦੇ ਵਿੱਚ ਆਪਣੀ ਚਾਲ ਚਲਨ ਤੋਂ ਪਰਮਾਤਮਾ ਨੂੰ ਅਸੀਂ ਪ੍ਰਤੱਖ ਕਰਾਂਗੇ ਤਾਂ ਅਸੀਂ ਵੀ ਆਪਣੇ ਆਪ ਦੁਨੀਆ ਦੇ ਵਿੱਚ ਪ੍ਰਤੱਖ ਹੋ ਜਾਵਾਂਗੇ।
ਇਸ ਲਈ ਅਧਿਆਤਮਿਕਤਾ ਸਾਨੂੰ ਇਹ ਸਿਖਾਉਂਦੀ ਹੈ ਕਿ ਜਿਸ ਤਰ੍ਹਾਂ ਅਸੀਂ ਕਿਸੇ ਨੂੰ ਕੁਝ ਦਿੰਦੇ ਹਾਂ, ਚਾਹੇ ਅਸੀਂ ਕਿਸੇ ਨੂੰ ਸੁੱਖ ਦਈਏ, ਸ਼ਾਂਤੀ ਦਈਏ, ਪਿਆਰ ਦਈਏ, ਪਰ ਸਾਡੇ ਜੀਵਨ ਦੇ ਵਿੱਚ ਕਈ ਗੁਣਾ ਹੋ ਕੇ ਆਉਂਦਾ ਹੈ। ਇਸੇ ਤਰ੍ਹਾਂ ਹੀ ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚੋਂ ਕੋਈ ਗੁਣ ਪਰਮਾਤਮਾ ਦੀ ਤਰਫ ਤੋਂ ਲੈ ਕੇ ਦਾਨ ਕਰਦੇ ਹਾਂ, ਤਾਂ ਸਾਡੇ ਅੰਦਰ ਹੋਰ ਵੀ ਗੁਣਾਂ ਦੀ ਧਾਰਨਾ ਹੋ ਜਾਂਦੀ ਹੈ। ਤੇ ਇਸ ਲਈ ਉਹਦੇ ਨਾਲ ਹੀ ਪਰਮਾਤਮਾ ਪ੍ਰਤੱਖ ਹੁੰਦਾ ਹੈ। ਔਰ ਵਾਸਤਵ ਵਿੱਚ ਕਹਿੰਦੇ ਹਾਂ, ਅਸਲੀ ਦਾਨ ਜਿਹੜਾ ਹੈ ਉਹ ਗੁਣਾਂ ਦਾ ਹੈ, ਜਿਹੜੀ ਕਿ ਵਰਤਮਾਨ ਦੁਨੀਆ ਦੇ ਵਿੱਚ ਅੱਜ ਕਿਸੇ ਸਿੱਖਿਆ ਦੀ ਕਮੀ ਨਹੀਂ, ਗਿਆਨ ਦੀ ਕਮੀ ਨਹੀਂ, ਕਮੀ ਸਿਰਫ ਗੁਣਾਂ ਤੇ ਸੰਸਕਾਰਾਂ ਦੀ ਹੈ, ਜੋ ਸਾਨੂੰ ਪਰਮਾਤਮਾ ਇਸ ਪੜ੍ਹਾਈ ਤੋਂ ਰੋਜ਼ ਦਿੰਦੇ ਨੇ। ਪਰ ਇਹ ਪੜ੍ਹਾਈ ਪੜ੍ਹਨ ਦੇ ਨਾਲ ਜਿੰਨੀ ਸਾਡੇ ਵਿਚਾਰ ਸ਼ੁੱਧ ਰਹਿਣਗੇ, ਪੋਜ਼ੀਟਿਵ ਰਹਿਣਗੇ, ਉਨੇ ਸੰਕਲਪਾਂ ਦੀ ਸਾਨੂੰ ਸਭ ਤੋਂ ਵੱਡੀ ਸਿੱਧੀ ਇਹ ਪ੍ਰਾਪਤ ਹੁੰਦੀ ਹੈ। ਔਰ ਜਦੋਂ ਸਾਨੂੰ ਇਹ ਸਿੱਧੀ ਪ੍ਰਾਪਤ ਹੁੰਦੀ ਹੈ, ਇਸ ਦੇ ਨਾਲ ਹੀ ਸਾਨੂੰ ਜੀਵਨ ਦੇ ਵਿੱਚ ਵੱਡੀ ਵੱਡੀ ਉਚਾਈਆਂ ਪ੍ਰਾਪਤ ਹੁੰਦੀਆਂ ਨੇ, ਜਿਹਦੇ ਨਾਲ ਅਸੀਂ ਕਿਸੇ ਵੀ ਚੀਜ਼ ਨੂੰ ਜੀਵਨ ਵਿੱਚ ਹਾਸਲ ਕਰਨਾ ਸਾਨੂੰ ਮੁਸ਼ਕਿਲ ਨਹੀਂ ਲੱਗਦਾ। ਤੇ ਇਸ ਲਈ ਪਰਮਾਤਮਾ ਦੀ ਪੜ੍ਹਾਈ ਹੀ ਸਭ ਤੋਂ ਵੱਡੀ ਅਚੀਵਮੈਂਟ ਹੈ, ਜਾਂ ਕਹੋ ਕਿ ਬਹੁਤ ਵੱਡੀ ਸਾਡੇ ਲਈ ਸਫਲਤਾ ਹੈ। ਸਿਰਫ ਅਸੀਂ ਥੋੜ੍ਹੀ ਦੇਰ ਦੇ ਲਈ ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਜੋੜ ਕੇ ਉਹਨੂੰ ਸ਼ੁੱਧ ਵਿਚਾਰਾਂ ਨਾਲ ਭਰਦੇ ਹਾਂ, ਤੇ ਜਿਹਦੇ ਨਾਲ ਸਾਡਾ ਦਿਨ ਵੀ ਵਧੀਆ ਨਿਕਲਦਾ ਹੈ, ਸਾਡੇ ਵਿਚਾਰ ਵੀ ਸਹੀ ਦਿਸ਼ਾ ਵਿੱਚ ਰਹਿੰਦੇ ਨੇ ਔਰ ਵਿਚਾਰ ਸ਼ੁੱਧ ਰਹਿੰਦੇ ਨੇ। ਔਰ ਜਿੰਨੇ ਵਿਚਾਰ ਸ਼ੁੱਧ ਰਹਿਣਗੇ, ਸਾਡਾ ਬੋਲ, ਸਾਡਾ ਕਰਮ, ਸਾਡਾ ਵਿਵਹਾਰ, ਉਹ ਸਭ ਕੁਝ ਸ਼ੁੱਧ ਤੇ ਪਵਿੱਤਰ ਬਣ ਜਾਂਦਾ ਹੈ, ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਹੋਰ ਵੀ ਬਹੁਤ ਸਾਰੀ ਕਲਾਵਾਂ ਆਉਂਦੀਆਂ ਨੇ। ਤੇ ਹੁਣ ਅਸੀਂ ਆਪਣੇ ਮਨ ਨੂੰ ਸ਼ੁੱਧ ਕਿਵੇਂ ਕਰੀਏ? 2 ਮਿੰਟ ਦੇ ਲਈ ਸਾਰੇ ਤਰਫ ਤੋਂ ਧਿਆਨ ਨੂੰ ਹਟਾ ਕੇ ਮਸਤਕ ਵਿੱਚ ਆਪਣਾ ਧਿਆਨ ਟਿਕਾਈਏ ਕਿ ਮੈਂ ਇੱਕ ਆਤਮਾ ਗਿਆਨ, ਗੁਣ, ਕਲਾਵਾਂ ਤੇ ਸ਼ਕਤੀਆਂ ਨਾਲ ਭਰਪੂਰ ਸੰਪੰਨ, ਮੈਂ ਸਿੱਧੀ ਸਰੂਪ ਆਤਮਾ ਹਾਂ। ਇਸ ਆਤਮਾ ਦੇ ਵਿੱਚ ਪਰਮਾਤਮਾ ਪਿਤਾ ਨੇ ਇਹਨੂੰ ਗਿਆਨ, ਗੁਣਾਂ ਤੇ ਸ਼ਕਤੀਆਂ ਦੇ ਭੰਡਾਰ ਨਾਲ ਭਰਪੂਰ ਕੀਤਾ ਹੈ ਤੇ ਮੁਝ ਆਤਮਾ ਦੀ ਝੋਲੀ ਭਰੀ ਹੈ। ਮੈਂ ਆਤਮਾ ਉਸ ਸਰਵ ਸ਼ਕਤੀਵਾਨ ਪਰਮਾਤਮਾ ਪਿਤਾ ਤੋਂ, ਪਰਮਾਤਮਾ ਤੋਂ ਵਰਦਾਨ ਪ੍ਰਾਪਤ ਕਰਦੀ ਹਾਂ, ਸਰਵ ਸ਼ਕਤੀਆਂ ਪ੍ਰਾਪਤ ਕਰਦੀ ਹਾਂ। ਸਰਵ ਸ਼ਕਤੀਵਾਨ ਪਰਮਾਤਮਾ ਆਪਣੀ ਸ਼ੁੱਧ ਪਵਿੱਤਰ ਕਿਰਨਾਂ ਦੇ ਨਾਲ ਮੁਝ ਆਤਮਾ ਨੂੰ ਸਵਾਰ ਰਹੇ ਨੇ, ਜਿਹਦੇ ਨਾਲ ਮੈਂ ਆਤਮਾ ਹੀਰੇ ਦੇ ਸਮਾਨ ਚਮਕ ਰਹੀ ਹਾਂ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।